ਤੁਸੀਂ ਇੱਕ ਪਾਰਕ ਦੇ ਵਿੱਚ ਗਏ, ਉੱਥੇ ਤੁਹਾਨੂੰ ਇੱਕ ਵਿਅਕਤੀ ਮਿਲਿਆ ਤੇ ਤੁਸੀਂ ਉਸ ਦੇ ਨਾਲ ਗੱਲ ਕਰਨਾ ਚਾਹੁੰਦੇ ਹੋ। ਉਹਨੂੰ ਇੰਗਲਿਸ਼ ਆਉਂਦੀ ਆ ਤੇ ਤੁਹਾਨੂੰ ਥੋੜ੍ਹੀ ਆਉਂਦੀ ਆ, ਘੱਟ ਆਉਂਦੀ ਆ, ਲੇਕਿਨ ਗੱਲ ਕਰਨ ਦੀ ਤੁਹਾਡੀ ਬਹੁਤ ਇੱਛਾ ਉਸ ਦੇ ਨਾਲ। ਹੁਣ ਉਸ ਵਿਅਕਤੀ ਨਾਲ ਗੱਲ ਕਰਨ ਦੇ ਲਈ ਤੁਹਾਨੂੰ ਕੁਝ ਬਹੁਤ ਲੰਬੇ ਸੈਂਟੈਂਸਸ ਜਾਂ ਬਹੁਤ ਸਾਰੇ ਸ਼ਬਦਾਂ ਦੀ ਲੋੜ ਨਹੀਂ ਹੈਗੀ। ਉਸ ਵਿਅਕਤੀ ਦੇ ਨਾਲ ਗੱਲ ਆਪਾਂ ਬਹੁਤ ਥੋੜ੍ਹੇ ਸ਼ਬਦਾਂ ਅਤੇ ਛੋਟੇ ਵਾਕਾਂ ਦੇ ਨਾਲ ਵੀ ਆਪਾਂ ਕਰ ਸਕਦੇ ਹਾਂ। ਅਕਸਰ ਜਦੋਂ ਵੀ ਆਪਾਂ ਕਿਸੇ ਨੂੰ ਮਿਲਦੇ ਹਾਂ, ਆਪਾਂ ਆਪਣੀ ਰੂਟੀਨ ਦੇ ਬਾਰੇ ਉਸ ਦੇ ਨਾਲ ਗੱਲ ਕਰਦੇ ਹਾਂ। ਜੋ ਕੰਮ ਆਪਾਂ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਹਾਂ, ਰੂਟੀਨ ਦੇ ਵਿੱਚ ਆਮ ਤੌਰ ਤੇ ਨੇਮ ਦੇ ਨਾਲ ਕਰਦੇ ਹਾਂ, ਹਰ ਰੋਜ਼ ਤਕਰੀਬਨ ਆਪਾਂ ਉਹਨਾਂ ਨੂੰ ਕਰਦੇ ਹਾਂ, ਆਪਣੀ ਰੂਟੀਨ ਦਾ ਹਿੱਸਾ ਬਣ ਚੁੱਕੇ ਨੇ ਉਹ। ਹੁਣ ਇਸ ਤਰ੍ਹਾਂ ਦੇ ਕੰਮਾਂ ਦੇ ਬਾਰੇ ਜਦੋਂ ਤੁਸੀਂ ਗੱਲ ਕਰੋਗੇ ਤਾਂ ਤੁਸੀਂ ਬਹੁਤ ਛੋਟੇ ਤੇ ਬਹੁਤ ਸਰਲ ਵਾਕ ਬਣਾ ਕੇ ਇੰਗਲਿਸ਼ ਦੇ ਵਿੱਚ ਆਪਾਂ ਕਰ ਸਕਦੇ ਹਾਂ। ਇਸ ਦੇ ਲਈ ਆਪਾਂ ਨੂੰ ਥੋੜ੍ਹੇ ਜਿਹੇ ਸ਼ਬਦ ਸਿੱਖਣ ਦੀ ਲੋੜ ਪਊਗੀ, ਜਿਹੜੇ ਆਮ ਤੌਰ ਤੇ ਬੜੇ ਸੌਖੇ ਤੇ ਬੜੇ ਈਜ਼ੀ ਨੇ, ਬਹੁਤ ਸੌਖੇ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਸਿੱਖ ਜਾਣਾ। ਪਹਿਲਾਂ ਆਪਾਂ ਇਹ ਸ਼ਬਦ ਸਿੱਖਾਂਗੇ, ਫਿਰ ਉਹਨਾਂ ਦੇ ਵਿੱਚ ਇੱਕ ਅੱਖਰ ਜੋੜ ਕੇ ਆਪਾਂ ਇਹਨਾਂ ਦਾ ਹੀ ਵਾਕ ਬਣਾਵਾਂਗੇ ਤੇ ਉਸ ਨੂੰ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਆਪਾਂ ਵਰਤ ਕੇ ਦੇਖਾਂਗੇ ਤੇ ਨਾਲ ਹੀ ਇਹਦੇ ਵਿੱਚ ਹੀ ਇੱਕ ਹੋਰ ਸ਼ਬਦ ਜੋੜ ਕੇ, ਉਹਨਾਂ ਵਾਕਾਂ ਦੇ ਵਿੱਚ ਇੱਕ ਹੋਰ ਸ਼ਬਦ ਜੋੜ ਕੇ ਅਲੱਗ ਤਰ੍ਹਾਂ ਦੇ ਵਾਕ ਬਣ ਸਕਦੇ ਨੇ। ਹੁਣ ਪਹਿਲਾਂ ਆਪਾਂ ਇਹ ਸ਼ਬਦ ਸਿੱਖਦੇ ਹਾਂ। ਸਿੰਗ ਗਾਉਣਾ, ਰਨ ਭੱਜਣਾ ਦੌੜਨਾ, ਰੀਡ ਪੜ੍ਹਨਾ, ਕੁੱਕ ਖਾਣਾ ਬਣਾਉਣਾ, ਪਲੇ ਖੇਡਣਾ, ਵਾਸ਼ ਧੋਣਾ, ਡਾਂਸ ਨੱਚਣਾ ਤੇ ਈਟ ਖਾਣਾ। ਜਦੋਂ ਤੁਸੀਂ ਆਪਣੇ ਬਾਰੇ ਗੱਲ ਕਰਨੀ ਆ, ਆਪਣੇ ਬਾਰੇ ਦੱਸਣਾ ਵੀ ਅਕਸਰ ਤੁਸੀਂ ਕੀ ਕਰਦੇ ਹੋ, ਤਾਂ ਤੁਸੀਂ ਇਹਨਾਂ ਦੇ ਨਾਲ ਸਿਰਫ ਇੱਕੋ ਹੀ ਇੱਕ ਜਿਹੜਾ ਹੈਗਾ ਅੱਖਰ ਜੋੜ ਦੇਣਾ ਤੇ ਇਸ ਦੇ ਨਾਲ ਆਪਾਂ ਆਪਣੇ ਬਾਰੇ ਗੱਲ ਕਰ ਸਕਦੇ ਹਾਂ। ਆਈ ਸਿੰਗ, ਮੈਂ ਗਾਣਾ ਗਾਉਣਾ ਜਾਂ ਗਾਣਾ ਗਾਉਂਦੀ ਹਾਂ। ਆਈ ਰਨ, ਮੈਂ ਦੌੜਦਾ। I read, I cook, I play, I wash, I dance, I eat. ਬਹੁਤ ਲੰਬਾ ਚੌੜਾ ਸੈਂਟੈਂਸ ਜਾਂ ਵਾਕ ਬਣਾਉਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਇਸ ਦੇ ਨਾਲ ਵੀ ਆਪਣਾ ਕੰਮ ਚੱਲ ਜਾਣਾ। ਹੁਣ ਫਰਜ਼ ਕਰੋ ਤੁਸੀਂ ਇੰਨੇ ਕੁ ਵਾਕ ਦੇ ਵਿੱਚ ਇੱਕ ਹੋਰ ਇਨਫੋਰਮੇਸ਼ਨ ਪਾਉਣਾ ਚਾਹੁੰਦੇ ਹੋ, ਹੋਰ ਉਹਨੂੰ ਥੋੜਾ ਜਿਹਾ ਹੋਰ ਦੇ ਵਿੱਚ ਡਿਟੇਲ ਪਾਉਣਾ ਚਾਹੁੰਦੇ ਹੋ। ਹੁਣ ਆਪਾਂ ਅਕਸਰ ਕਹਿ ਦਿੰਦੇ ਹਾਂ ਜੀ ਆਈ ਰੀਡ, ਆਈ ਰੀਡ, ਮੈਂ ਪੜ੍ਹਦਾ ਜੀ। ਹੁਣ ਦੂਸਰਾ ਪਰਸਨ ਪੁੱਛਦਾ ਜੀ ਕੀ ਪੜ੍ਹਦੇ ਹੋ? ਹੁਣ ਆਪਾਂ ਉਹਨੂੰ ਦੱਸ ਸਕਦੇ ਹਾਂ ਵੀ ਕੀ ਪੜ੍ਹਦੇ ਹਾਂ ਅਸੀਂ। ਹੁਣ ਪੜ੍ਹਨ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਲੇਕਿਨ ਆਮ ਤੌਰ ਤੇ ਆਪਾਂ ਜਾਂ ਤਾਂ ਆਪਾਂ ਨੋਵਲ ਪੜ੍ਹਦੇ ਹਾਂ, I read novels, I read stories, ਕਹਾਣੀਆਂ, ਨਾਵਲ ਪੜ੍ਹਦੇ ਹਾਂ ਜੀ, ਕਹਾਣੀਆਂ, I read stories, I read biographies। Biographies ਹੁੰਦੀਆਂ ਨੇ ਜਿਹੜੀਆਂ ਕਿਸੇ ਦੇ ਜੀਵਨ ਦੇ ਬਾਰੇ ਬੁੱਕਸ ਲਿਖੀਆਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਬਾਇਓਗ੍ਰਾਫੀਜ਼ ਕਹਿ ਦਿੰਦੇ ਹਾਂ। ਜਾਂ I read autobiographies। Autobiographies ਕੀ ਹੁੰਦੀਆਂ ਨੇ? ਸਵੈ ਜੀਵਨੀਆਂ, ਕਿਸੇ ਪਰਸਨ ਨੇ ਆਪਣੇ ਜੀਵਨ ਬਾਰੇ ਖੁਦ ਹੀ ਲਿਖਿਆ ਹੁੰਦਾ, ਉਹਨੂੰ ਆਪਾਂ ਆਟੋਬਾਇਓਗ੍ਰਾਫੀਜ਼ ਕਹਿ ਦਿੰਦੇ ਹਾਂ। ਆਟੋਬਾਇਓਗ੍ਰਾਫੀ ਇੱਕ, ਇਹ ਪਲੂਰਲ ਦੇ ਵਿੱਚ ਮੈਂ ਸਾਰੇ ਲਿਖੇ ਨੇ, ਤੇ novels, stories, biographies, autobiographies. I read novels, stories, biographies, autobiographies. ਇਸ ਤਰ੍ਹਾਂ ਨਾਲ ਆਪਾਂ ਦੱਸ ਸਕਦੇ ਹਾਂ ਵੀ ਰੀਡ ਕੀ ਕਰਦੇ ਹੋ, ਇਹ ਚੀਜ਼ ਰੀਡ ਕਰਦੇ ਹਾਂ। ਇਸੇ ਤਰ੍ਹਾਂ ਨਾਲ ਹੀ ਜਦੋਂ ਆਪਾਂ ਕਹਿੰਦੇ ਵੀ ਕੀ ਖਾਂਦੇ ਹੋ, ਕੀ ਕਰਦੇ ਹੋ ਜੀ? I eat, ਖਾਣਾ ਖਾਂਦੇ ਹਾਂ। ਕੀ ਖਾਸ ਤੌਰ ਤੇ ਆਪਾਂ ਦੱਸਣਾ ਕੀ ਆ, ਹੁਣ ਕੀ ਖਾਂਦੇ ਆ ਜੀ? ਇੱਥੇ ਆਪਾਂ ਦੱਸ ਸਕਦੇ ਹਾਂ I eat breakfast, breakfast ਖਾਂਦੇ ਆ ਜੀ ਅਸੀਂ। I eat lunch, I eat dinner. ਇਸ ਦੇ ਬਦਲੇ ਆਪਾਂ have we use ਕਰ ਸਕਦੇ ਹਾਂ। Have ਦੇ ਕਈ ਮੀਨਿੰਗ ਹੁੰਦੇ ਨੇ, ਸਿਰਫ ਤੇ ਸਿਰਫ ਇੱਥੇ ਆਪਾਂ ਜਾਣਕਾਰੀ ਦੇ ਲਈ ਸਿਰਫ ਇਹੀ ਲਿਖ ਲਓ ਵੀ ਇੱਥੇ eat ਨੂੰ ਆਪਾਂ have ਵੀ ਕਹਿ ਸਕਦੇ ਹਾਂ, ਲੇਕਿਨ have ਹੋਰ ਜਗ੍ਹਾ ਵੀ ਵਰਤਿਆ ਜਾਂਦਾ, ਜਿਵੇਂ ਕਿ ਮੇਰੇ ਕੋਲ ਇਹ ਪੈਨਸਲ ਹੈਗੀ ਆ, I have a pencil, ਇਸ ਦੇ ਲਈ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। I have LCD, ਇਹਦੇ ਵਾਸਤੇ ਵੀ ਆਪਾਂ ਯੂਜ਼ ਕਰਦੇ ਹਾਂ, ਮੇਰੇ ਕੋਲ ਇਹ ਚੀਜ਼ ਹੈਗੀ ਆ, ਆਪਣੇ ਪੋਜੈਸ਼ਨ ਦੱਸਣ ਦੇ ਲਈ। ਲੇਕਿਨ ਇੱਥੇ have ਦਾ ਮਤਲਬ ਖਾਣਾ ਖਾਣਾ ਵੀ ਹੈਗਾ, eat ਵਾਸਤੇ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। I eat pasta, I eat noodles, I eat sandwich, I eat fruits, I eat, ਹੁਣ ਕੱਲਾ ਕੱਲਾ ਦੱਸ ਸਕਦੇ ਹੋ ਫਰੂਟ ਕਿਹੜਾ। I eat apple, I eat banana, ਕੋਈ ਵੀ ਦੱਸ ਸਕਦੇ ਹਾਂ ਆਪਾਂ। ਕੱਲਾ ਵੀ ਯੂਜ਼ ਕਰ ਸਕਦੇ ਹਾਂ। I eat, ਕੀ ਖਾਂਦੇ ਹੋ, ਕੀ ਕਰਦੇ ਹੋ ਜੀ? I eat, ਮੈਂ ਖਾਣਾ ਖਾਂਦਾ ਜੀ। ਇਸੇ ਦੇ ਨਾਲ ਹੀ ਇੱਕ ਹੋਰ ਚੀਜ਼ ਵੀ ਦੇਖੋ ਇੱਥੇ, ਹੁਣ ਖੇਡਦੇ ਹਾਂ ਜੀ, I play, ਕੀ ਖੇਡਦੇ ਹਾਂ? ਜਿੱਥੇ ਖੇਡ ਖੇਡਣ ਦੀ ਗੱਲ ਆ ਉੱਥੇ ਆਪਾਂ I play tennis, I play football, I play chess, I play video game, ਕੋਈ ਵੀ ਇਹਦੇ ਵਿੱਚ ਆਪਾਂ ਵਰਤ ਸਕਦੇ ਹਾਂ। ਸਿਰਫ ਤੇ ਸਿਰਫ ਇਹੀ ਸ਼ਬਦ ਆਪਾਂ ਵਰਤ ਲੈਣਾ ਤੇ I play tennis, ਇਸ ਕੋਈ ਵੀ ਇਹਦੇ ਨਾਲ ਆਪਾਂ ਜੋੜ ਸਕਦੇ ਹਾਂ। ਕੱਲਾ ਵੀ ਕੀ ਕਰਦੇ ਹਾਂ? ਸ਼ਾਮ ਨੂੰ ਕੀ ਕਰਦੇ ਹੋ ਜੀ ਤੁਸੀਂ ਅਕਸਰ? ਆਪਾਂ ਕਹਿੰਦੇ I play, ਤੇ ਸਵੇਰੇ ਕੀ ਕਰਦੇ ਹੋ? I play। ਇਹ ਇਸ ਤਰ੍ਹਾਂ ਨਾਲ ਰੂਟੀਨ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਆਪਾਂ ਜਦੋਂ ਕੰਮ ਕਰਦੇ ਹਾਂ, ਜਦੋਂ ਰੂਟੀਨ ਦੇ ਵਿੱਚ ਇਹ ਚੀਜ਼ ਆਪਾਂ ਕਰਦੇ ਹਾਂ ਤਾਂ ਆਪਾਂ ਦੱਸ ਸਕਦੇ ਹਾਂ। ਸਿਰਫ ਦੋ ਅੱਖਰਾਂ ਦੇ ਨਾਲ ਹੀ ਇਹ ਤੁਹਾਡਾ ਵਾਕ ਇਸ ਤਰ੍ਹਾਂ ਦਾ ਬਣ ਸਕਦਾ, I play। ਹੁਣ ਜਦੋਂ ਇਹਦੇ ਵਿੱਚ ਐਡੀਸ਼ਨਲ ਇਨਫੋਰਮੇਸ਼ਨ ਪਾਉਣੀ ਹੈ ਤਾਂ ਆਪਾਂ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਪਾਂ ਨਾਲ ਦੱਸ ਸਕਦੇ ਹਾਂ। ਹੁਣ ਇੱਥੇ ਦੇਖਿਓ, ਪਲੇ ਦੇ ਦੋ ਮੀਨਿੰਗ ਹੁੰਦੇ ਨੇ। ਇੱਕ ਤਾਂ ਆਪਾਂ ਪਲੇ ਦੀ ਵਰਤੋਂ ਕਰਦੇ ਹਾਂ ਜਿਹੜੇ ਖੇਡ ਖੇਡਦੇ ਹਾਂ ਆਪਾਂ ਉਹਨਾਂ ਦੇ ਲਈ, ਲੇਕਿਨ ਪਲੇ ਨੂੰ ਆਪਾਂ ਮਿਊਜ਼ੀਕਲ ਇਨਸਟਰੂਮੈਂਟਸ ਜਿਹੜੇ ਹੁੰਦੇ ਨੇ ਆਪਣੇ ਉਹਨਾਂ ਦੇ ਲਈ ਵੀ, ਮਿਊਜ਼ੀਕਲ ਇਨਸਟਰੂਮੈਂਟਸ ਵਾਲੇ ਜਿਹੜੇ ਹੁੰਦੇ ਨੇ ਉਹਨਾਂ ਲਈ ਵੀ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ, ਜਿਹੜਾ ਪਲੇ ਸ਼ਬਦ ਹੈਗਾ। ਜਿਵੇਂ ਕਿ ਗਿਟਾਰ ਵਜਾਉਣਾ, I play guitar, I play guitar ਮਤਲਬ ਵੀ ਮੈਂ ਗਿਟਾਰ ਵਜਾਉਣਾ। I play harmonium, harmonium ਵੀ ਆਪਾਂ ਇੱਥੇ ਵੀ ਕਹਿ ਸਕਦੇ ਹਾਂ ਵੀ I play harmonium। ਇੱਥੇ ਦੇਖੋ ਇੱਕ ਚੀਜ਼ ਦਾ ਧਿਆਨ ਦਿਓ, ਇੱਥੇ ਇੱਕ ਚੀਜ਼ ਵੱਲ, I play the guitar, I play the harmonium ਵੀ ਆਪਾਂ ਕਹਿ ਸਕਦੇ ਹਾਂ। ਸੋ ਇਹ ਕੰਪਲਿਕੇਸ਼ਨ 'ਚ ਆਪਾਂ ਪਹਿਲਾਂ ਪਹਿਲਾਂ ਜਦੋਂ ਐਜ਼ ਅ ਬਿਗਨਰ ਆਪਾਂ ਵਾਕ ਬਣਾਉਣੇ ਸ਼ੁਰੂ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਨਾ ਜਾਓ। ਇੰਨੀ ਗ੍ਰਾਮੈਟੀਕਲੀ ਬਹੁਤ ਜ਼ਿਆਦਾ ਡੀਪਲੀ ਆਪਾਂ ਨੂੰ ਜਾਣ ਦੀ ਲੋੜ ਨਹੀਂ ਹੈਗੀ, ਇੱਥੇ ਦਾ ਲੱਗੂਗਾ ਜੀ ਜਾਂ ਨਹੀਂ ਲੱਗੂਗਾ। ਸਿਰਫ ਸਿਰਫ ਤੁਸੀਂ ਇੰਨਾ ਹੀ ਬਣਾ ਲਓ ਬਸ, I play guitar, I play harmonium, ਕਿਉਂਕਿ ਜਦੋਂ ਆਪਾਂ ਪ੍ਰੈਕਟੀਕਲ ਵਰਤੋਂ ਕਰਨੀ ਆ, ਜਦੋਂ ਤੁਸੀਂ ਮੀਨਿੰਗ ਆਪਣਾ 80-90% ਤੁਸੀਂ ਕਮਿਊਨੀਕੇਟ ਕਰ ਪਾ ਰਹੇ ਹੋ, ਤਾਂ ਤੁਹਾਡਾ ਜਿਹੜਾ ਪ੍ਰੋਬਲਮ ਆ, ਜਿਹੜੀ ਤੁਹਾਡੀ ਪ੍ਰੋਬਲਮ ਆ, ਉਹ ਸੋਲਵ ਹੋ ਜਾਣੀ ਆ। ਓਨੇ ਕੁ ਨਾਲੇ ਤੁਹਾਨੂੰ ਹੌਸਲਾ ਹੋ ਜਾਣਾ, ਤੁਸੀਂ ਵਾਕ ਬਣਾ ਪਾਉਂਦੇ ਹੋ। ਇਹਨੂੰ ਇਸ ਤਰ੍ਹਾਂ ਨਾਲ ਆਪਾਂ ਵਰਤ ਸਕਦੇ ਹਾਂ। ਇੱਥੇ ਕੋਈ ਵੀ ਮਿਊਜ਼ੀਕਲ ਇਨਸਟਰੂਮੈਂਟ ਦਾ ਤੁਸੀਂ ਨਾਮ ਲਿਖ ਸਕਦੇ ਹੋ। I play harmonium ਹੈਗਾ ਆਪਣਾ ਜਿਹੜਾ ਵਾਜਾ ਆਪਾਂ ਵਜਾਉਂਦੇ ਹਾਂ, ਤੇ I play flute, flute ਹੈਗੀ ਆ ਬਾਂਸੁਰੀ। ਇਸ ਤਰ੍ਹਾਂ ਨਾਲ ਆਪਾਂ ਇਹਨੂੰ I play piano, piano ਵਜਾਉਂਦੇ ਹਾਂ ਜੀ, ਤੇ ਉਹਦੇ ਬਾਰੇ ਆਪਾਂ ਗੱਲ ਕਰ ਸਕਦੇ ਹਾਂ। ਹੁਣ ਇਸੇ ਤਰ੍ਹਾਂ ਨਾਲ ਹੀ ਦੇਖੋ, ਇੱਥੇ ਆਪਾਂ ਯੂਜ਼ ਕਰਦੇ ਹਾਂ I cook। ਕੀ ਕਰਦੇ ਹੋ ਜੀ? ਕੁੱਕ ਕਰਦਾ, I cook। ਤੇ ਇਸ ਦੇ ਨਾਲ ਹੀ ਕੀ ਕਰਦੇ ਹੋ, ਕਿਹੜੀ ਚੀਜ਼ ਕੁੱਕ ਕਰਦੇ ਹੋ? I cook rice, I cook mix veg, I cook ਕੋਈ ਵੀ ਇੱਥੇ ਨੂਡਲਸ, ਕੋਈ ਵੀ ਆਪਾਂ ਇੱਥੇ ਵਰਤ ਸਕਦੇ ਹਾਂ। ਇਹਦੇ ਨਾਲ ਕੱਲਾ ਇਹ ਵੀ ਯੂਜ਼ ਕਰ ਸਕਦੇ ਹਾਂ ਆਈ ਕੁੱਕ, ਲੇਕਿਨ ਜਦੋਂ ਡਿਟੇਲ ਦੇਣੀ ਆ ਤਾਂ ਨਾਲ ਉਹਦੇ ਆਪਾਂ ਐਡ ਕਰ ਸਕਦੇ ਹਾਂ। ਹੁਣ ਇਹ ਤਾਂ ਉਹ ਗੱਲਾਂ ਹੋ ਗਈਆਂ ਜਿਹੜੀਆਂ ਅਕਸਰ ਆਪਾਂ ਕਰਦੇ ਹਾਂ ਤੇ ਰੂਟੀਨ ਦੇ ਵਿੱਚ ਕਰਦੇ ਹਾਂ, ਲੇਕਿਨ ਇਹਨਾਂ ਦੇ ਬਾਰੇ ਹੀ ਆਪਾਂ ਇਹ ਵੀ ਦੱਸ ਸਕਦੇ ਹਾਂ ਦੂਸਰੇ ਪਰਸਨ ਨੂੰ ਵੀ ਮੈਂ ਪਸੰਦ ਕਰਦਾ ਇਹ ਚੀਜ਼, ਮੈਂ ਪਸੰਦ ਕਰਦਾ। ਉਹਦੇ ਲਈ ਆਪਾਂ ਇੰਗਲਿਸ਼ ਦੇ ਵਿੱਚ ਆਪਾਂ ਵਰਤ ਲੈਂਦੇ ਹਾਂ ਲਾਈਕ। I like, ਬਸ ਇਹੀ ਇੱਕ ਸ਼ਬਦ ਐਡ ਕਰਨਾ ਇਹਦੇ ਵਿੱਚ। ਹੁਣ ਆਪਾਂ ਇਹਨਾਂ ਦੇ ਵਿੱਚ ਥੋੜੇ ਜਿਹੇ ਆਪਾਂ ਨੇ ਚੇਂਜ ਕਰਨੇ ਨੇ। ਕੀ ਚੇਂਜਸ ਕਰਨੇ ਨੇ? ਇਹਨਾਂ ਦੇ ਨਾਲ ਆਪਾਂ ਆਈਐਨਜੀ ਲਾ ਦੇਣਾ, ਜਿਵੇਂ ਕਿ singing, I like running, washing, playing, cooking, reading, dancing। ਇਹਨਾਂ ਦੇ ਨਾਲ ਆਪਾਂ ਆਈਐਨਜੀ ਲਾ ਦੇਣਾ। ਇਹ ਹਲੇ ਆਪਾਂ ਫਿਲਹਾਲ ਈਟਿੰਗ, ਹੁਣ ਕਈਆਂ ਨੂੰ ਖਾਣ ਦਾ ਵੀ ਸ਼ੌਂਕ ਹੁੰਦਾ, I like eating, ਇਹ ਵੀ ਆਪਾਂ ਕਹਿ ਸਕਦੇ ਹਾਂ। ਇੱਥੇ ਹੁਣ ਜਦੋਂ ਇਸੇ ਸੈਂਟੈਂਸ ਦੇ ਵਿੱਚ ਆਪਾਂ ਹੋਰ ਡਿਟੇਲ 'ਚ ਜਾਣਾ, ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ I like playing guitar, I like playing harmonium, I like playing flute, I like playing tennis, I like playing football। ਇਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਤੇ I like cooking rice, I like cooking mixed veg, I like eating pasta, I like eating noodles। ਇਹਦੇ ਵਿੱਚ ਇੱਕ ਹੋਰ ਚੀਜ਼ ਵੀ ਆਪਾਂ ਕਹਿ ਸਕਦੇ ਹਾਂ। ਸਿਰਫ ਆਪਾਂ ਇਹ ਵੀ ਕਹਿ ਸਕਦੇ ਹਾਂ I like noodles, I like pasta, I like sandwich, I like fruits, I like apple, I like banana।
ਕੋਈ ਵੀ ਇਹਨਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਨਾਲ ਦੱਸ ਸਕਦੇ ਹਾਂ ਵੀ ਮੈਂ ਇਹ ਚੀਜ਼ ਪਸੰਦ ਕਰਦਾ ਜਾਂ ਪਸੰਦ ਕਰਦੀ ਹਾਂ। ਹੁਣ ਇਹੀ ਜਿਹੜੀਆਂ ਕਿਰਿਆਵਾਂ ਨੇ, ਕਈ ਵਾਰੀ ਇਹਨਾਂ ਦੀ ਗੱਲ ਆਪਾਂ ਕ੍ਰਮਵਾਰ ਕਰਦੇ ਹਾਂ, ਸੀਕੁਐਂਸ ਵਾਈਜ਼ ਕਰਦੇ ਹਾਂ, ਇੱਕ ਤੋਂ ਬਾਅਦ ਦੂਸਰੀ, ਤੀਸਰੀ, ਚੌਥੀ, ਪੰਜਵੀਂ, ਉਸ ਤਰ੍ਹਾਂ ਨਾਲ ਇਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਆਹ ਚੀਜ਼ ਕਰਦੇ ਹਾਂ, ਫਿਰ ਆਹ ਕਰਦੇ ਹਾਂ, ਫਿਰ ਆਹ ਕਰਦੇ ਹਾਂ, ਫਿਰ ਆਹ ਕਰਦੇ ਹਾਂ, ਇਸ ਤਰ੍ਹਾਂ ਨਾਲ ਵਨ ਬਾਏ ਵਨ ਜਦੋਂ ਇਹਨਾਂ ਦੇ ਬਾਰੇ ਆਪਾਂ ਨੇ ਦੱਸਣਾ। ਹੁਣ ਅਕਸਰ ਆਮ ਤੌਰ ਤੇ ਜੀ ਕੀ ਕਰਦੇ ਹੋ? I run, I sing, I read, I cook, I play, I wash, I eat, ਇਸ ਤਰ੍ਹਾਂ ਨਾਲ ਆਪਾਂ ਦੱਸਾਂਗੇ। ਹੁਣ ਜਦੋਂ ਤੁਸੀਂ ਇਹਨਾਂ ਦਾ ਕ੍ਰਮਵਾਰ, ਇਹਨਾਂ ਦੀ ਗੱਲ ਸੀਕੁਐਂਸ ਵਾਈਜ਼ ਬਣਾਉਣੀ ਹੈ ਇੰਗਲਿਸ਼ ਦੇ ਵਿੱਚ, ਤਾਂ ਸਿਰਫ ਤੇ ਸਿਰਫ ਇੱਕੋ ਹੀ ਸ਼ਬਦ ਇਹਨਾਂ ਦੇ ਵਿੱਚ ਐਡ ਕਰਨਾ। ਹਰ ਇੱਕ ਚੀਜ਼ ਤੋਂ ਬਾਅਦ ਤੁਸੀਂ ਪਹਿਲਾਂ ਤਾਂ ਇਹ ਵਰਤਦੇ ਹੀ ਹੋ, ਆਈ ਤਾਂ ਆਪਾਂ ਵਰਤਣਾ ਹੀ ਆ, ਤੇ ਇਸ ਦੇ ਬਾਅਦ ਇਸ ਦੇ ਨਾਲ ਆਪਾਂ ਨੇ then use ਕਰ ਦੇਣਾ। ਹਰ ਇੱਕ ਚੀਜ਼ ਦੇ ਬਾਅਦ ਆਪਾਂ then, ਜਿਵੇਂ ਕਿ ਪਹਿਲਾਂ ਕੀ ਕਰਦੇ ਹੋ ਜੀ? ਆਈ ਰਨ, ਉਸ ਤੋਂ ਬਾਅਦ ਆਈ ਪਲੇ। ਹੁਣ ਜਦੋਂ I run, I play, ਇਹਨਾਂ ਦੇ ਨਾਲ ਵਿਚਾਲੇ ਕੀ ਲਾ ਦੇਣਾ? Then। Bus I run, then I play, then I cook, then I read। ਹੁਣ ਆਪਾਂ ਗੁੜੀਆ ਨੂੰ ਪੁੱਛਦੇ ਹਾਂ ਜੀ, ਕੀ ਕਰਦੇ ਹੋ? ਉਹ ਕਹਿੰਦੀ ਹੈ, I sing, then I wash hands, then I eat, then I dance। ਪਹਿਲਾਂ ਮੈਂ ਗਾਣਾ ਗਾਉਂਦੀ ਆ, ਫਿਰ ਮੈਂ ਹੱਥ ਧੋਨੀ ਆ, ਫਿਰ ਮੈਂ ਰੋਟੀ ਖਾਂਦੀ ਆ, ਫਿਰ ਉਸ ਤੋਂ ਬਾਅਦ ਮੈਂ ਡਾਂਸ ਕਰਦੀ ਆ। ਇਸੇ ਤਰ੍ਹਾਂ ਨਾਲ ਹੀ ਇਹ ਪਹਿਲਾਂ ਮੈਂ ਦੌੜਦਾ, ਫਿਰ ਮੈਂ ਖੇਡਦਾ, ਫਿਰ ਮੈਂ ਖਾਣਾ ਬਣਾਉਣਾ, ਫਿਰ ਮੈਂ ਪੜ੍ਹਦਾ। ਇਸੇ ਤਰ੍ਹਾਂ ਨਾਲ ਹੀ ਇਹ ਸਿਰਫ ਇੱਕੋ ਹੀ ਇੱਕ ਸ਼ਬਦ ਐਡ ਕਰਕੇ ਆਪਾਂ ਇੱਕ ਕ੍ਰਮਵਾਰ ਚੀਜ਼ਾਂ ਨੂੰ ਆਪਾਂ ਦੱਸ ਸਕਦੇ ਹਾਂ। ਹੁਣ ਇਹਨਾਂ ਦੇ ਵਿੱਚ, ਕਿਰਿਆਵਾਂ ਦੇ ਵਿੱਚ ਇਹਨਾਂ ਦੇ ਬਦਲੇ ਤੁਸੀਂ ਹੋਰ ਸ਼ਬਦ ਵੀ ਇਸੇ ਤਰ੍ਹਾਂ ਨਾਲ ਹੀ ਤੁਸੀਂ ਵਰਤ ਸਕਦੇ ਹੋ। ਸੋ ਜਦੋਂ ਵੀ ਤੁਸੀਂ ਕਿਸੇ ਨਵੇਂ ਪਰਸਨ ਦੇ ਨਾਲ ਗੱਲ ਕਰਨੀ ਆ, ਤਾਂ ਇਸ ਤਰ੍ਹਾਂ ਨਾਲ ਤੁਸੀਂ ਆਪਣੇ ਰੂਟੀਨ ਵਾਲੀਆਂ ਗੱਲਾਂ ਦੱਸ ਸਕਦੇ ਹੋ, ਕਿਹੜੀ ਚੀਜ਼ ਤੁਸੀਂ ਲਾਈਕ ਕਰਦੇ ਹੋ, ਪਸੰਦ ਕਰਦੇ ਹੋ, ਉਹ ਦੱਸ ਸਕਦੇ ਹੋ, ਤੇ ਰੂਟੀਨ ਵਾਲੀਆਂ ਗੱਲਾਂ ਨੂੰ ਆਪਾਂ ਕ੍ਰਮਵਾਰ ਇਸੇ ਤਰ੍ਹਾਂ ਨਾਲ ਹੀ ਆਪਾਂ ਦੱਸ ਸਕਦੇ ਹਾਂ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਕਮੈਂਟਸ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਦਾ ਹੀ ਸਿੱਖਦੇ ਰਹੋ ਤੇ ਸਦਾ ਚੜ੍ਹਦੀ ਕਲਾ 'ਚ ਰਹੋ।